ਕਿਸ ਨੇ ਅਧਿਕਾਰ ਦਿੱਤਾ ਸਰਕਾਰੀ ਮੁਲਾਜ਼ਮਾਂ ਨੂੰ ਕਿ ਉਹ ਸੱਚਖੰਡ ਦੇ ਵਿੱਚ ਜਾ ਕੇ, ਕੀ ਉਹ ਮੁਲਾਜ਼ਮ ਗੁਰਸਿੱਖ ਸਨ? ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਇਹ ਅਧਿਕਾਰ ਦਿੱਤਾ ਕਿ ਸਾਡੇ ਤੋਂ ਉਹ ਸਾਡੇ ਗੁਰੂ ਦਾ ਰਿਕਾਰਡ ਪੁੱਛਣਗੇ? ਇਸ ਮਸਲੇ ਦੇ ਚਰਚਾ ਵਿੱਚ ਆਉਣ ਤੱਕ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ ਕਿ ਇਸ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਨਹੀਂ ਕੀਤੀ ਕੱਲੀ, ਸ੍ਰੀ ਅਕਾਲ ਤਖਤ ਸਾਹਿਬ ਤੇ ਕੱਲੀ ਕਿੰਤੂ ਨਹੀਂ ਕੀਤੀ, ਰਾਜਾ ਸਾਹਿਬ ਦੇ ਦਰਬਾਰ ਤੇ ਕੱਲੀ ਕਿੰਤੂ ਨਹੀਂ ਕੀਤੀ। ਇਹਨਾਂ ਨੇ ਪੰਥ ਦੇ ਵਿੱਚ, ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਭਰਾ ਮਾਰੂ ਜੰਗ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਹੋ ਜੀ ਪਾਰਟੀ ਤੇ ਇਹੋ ਜੀ ਪਾਰਟੀ ਦੀ ਮੈਂਬਰਸ਼ਿਪ ਨੂੰ ਵਗਾ ਕੇ ਮਾਰਦਾ। ਇਹਦੇ ਵਿੱਚ ਕੋਈ ਝੂਠ ਨਹੀਂ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਮੌਜੂਦ ਨੇ। ਇਹਨਾਂ ਸਰੂਪਾਂ ਦੇ ਵਿੱਚ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ। ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਸਰੂਪ ਪ੍ਰਕਾਸ਼ਿਤ ਕੀਤੇ ਗਏ ਨੇ, ਉਹਨਾਂ ਦੀ ਗਿਣਤੀ ਉਣਾਸੀ ਹੈ, ਉਣਾਸੀ ਹੈ। ਉਣਾਸੀ ਸਰੂਪ ਉਹ ਨੇ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ? ਬਾਹਠ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ। ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕਿ ਤੁਸੀਂ ਤਾਂ ਕਹਿ ਦਿੱਤਾ ਸਟੇਜ ਤੋਂ ਕਿ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਅਸੀਂ ਬੰਗਿਆਂ ਦੇ ਲਾਗੇ ਸਥਾਨ ਤੋਂ ਪ੍ਰਾਪਤ ਕਰ ਲਏ। ਮੀਡੀਆ ਵਾਲੇ ਅਦਾਰਿਆਂ ਨੇ ਇਹ ਵੀ ਖਬਰ ਚਲਾਤੀ ਵੀ ਉਹ ਰਾਜਾ ਸਾਹਿਬ ਦਾ ਮਜ਼ਾਰਾ ਮਜ਼ਾਰਾ ਨੌ ਬਾਦ ਦਾ ਸਥਾਨ ਹੈ, ਰਸੋਖਾਨਾ ਹੈ। ਹੁਣ ਇਹਨਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਵਿੱਚੋਂ ਉਣਾਸੀ ਸਰੂਪ ਉਹ ਨੇ ਜਿਹੜੇ ਪਹਿਲੇ ਸਮੇਂ ਦੇ ਨੇ ਔਰ ਬਾਸਠ ਸਰੂਪ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਛਾਪੇ ਹੋਏ ਨੇ। ਇਹ ਜਿਹੜੇ ਤੀਹ ਸਰੂਪ ਨੇ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਜੋ ਫੇਜ਼ ਹੈ ਤਿੰਨ ਸੌ ਅਠਾਈ ਸਰੂਪਾਂ ਵਾਲਾ, ਇਹਦੇ ਵਿੱਚ ਤੀਹ ਸਰੂਪ ਨੇ ਜਿਹੜੇ ਸਾਡੇ ਕੋਲ ਆਏ ਨੇ। ਇਹਨਾਂ ਵਿੱਚੋਂ ਵੀਹ ਸਰੂਪ ਐਸੇ ਨੇ ਜਿਹੜੇ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਈ। ਅਸੀਂ ਤੀਹ ਸਰੂਪ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ ਵੀਹ ਸਰੂਪ ਜਿਹੜੇ ਅਲਾਟ ਕੀਤੇ ਜਾਂਦੇ, ਅਸੀਂ ਵੀਹ ਸਰੂਪ ਲੈ ਕੇ ਆਉਂਦੇ। ਦਸ ਸਰੂਪ ਐਸੇ ਨੇ ਜੋ ਦੁਸਾਂਝ ਖੁਰਦ ਦੀ ਸੰਗਤ ਵੱਲੋਂ ਲਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਢੁਕਵਾਂ ਪ੍ਰਬੰਧ ਨਹੀਂ ਹੈ, ਢੁਕਵਾਂ ਸਾਂਭ ਸੰਭਾਲ ਕਰਨ ਲਈ ਸਾਧਨ ਸੰਸਾਧਨ ਨਹੀਂ ਨੇ, ਤੇ ਉਹਨਾਂ ਨੇ ਵੇਖਿਆ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਬਹੁਤ ਹੀ ਵਧੀਆ ਸੱਚਖੰਡ ਉਸਾਰਿਆ ਹੋਇਆ ਹੈ, ਬਹੁਤ ਹੀ ਵਧੀਆ ਪ੍ਰਬੰਧ ਹੈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਉਹ ਦਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਨੂੰ ਭੇਂਟ ਕੀਤੇ ਦਸਾਂਝ ਖੁਰਦ ਪਿੰਡ ਦੀ ਸੰਗਤ ਨੇ, ਜਿਹੜੇ ਉਹਨਾਂ ਨੇ ਉੱਥੋਂ ਲਏ ਸੀ। ਔਰ ਜਦੋਂ ਉਹਨਾਂ ਨੇ ਭੇਂਟ ਕੀਤੇ, ਬਕਾਇਦਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਇਨ ਫਿਊਚਰ ਇਹਦਾ ਸਵਾਲ ਕੀਤਾ ਜਾ ਸਕਦਾ, ਸਾਨੂੰ ਰਿਕਾਰਡ ਦਿਓ। ਉਹਨਾਂ ਨੇ ਵੀ ਸਾਨੂੰ ਰਿਕਾਰਡ ਮੁਹੱਈਆ ਕਰਾਇਆ।